ਸੋ ਜਿਹਦਾ ਦਿਲ ਕਮਜ਼ੋਰ ਆ, ਉਹ ਇਹ ਵੀਡੀਓ ਨਾ ਦੇਖਣ ਕਿਰਪਾ ਕਰਕੇ। ਤੁਹਾਨੂੰ ਬਹੁਤ ਹੀ ਭਿਆਨਕ ਚੀਜ਼ ਦਿਖਾਉਣ ਹੁਣ ਜਾ ਰਹੇ ਹਾਂਗੇ ਅਸੀਂ।
ਤੁਸੀਂ ਦੇਖ ਸਕਦੇ ਹੋ ਬੰਦ ਜਗ੍ਹਾ, ਬਿਰਾਨ ਜਗ੍ਹਾ ਤੇ ਅੰਦਰ ਕੁਝ ਵੀ ਨਹੀਂ ਹੈਗਾ ਹੁਣ। ਠੀਕ ਹੈ ਯਾਰ, ਹੈਗਾ ਨਾ ਮੂਵਮੈਂਟ ਕਰੀ ਜਾਂਦੀ ਉੱਥੇ, ਹੈਗਾ ਨਾ ਉੱਥੇ ਕੁਝ?
ਬਾਈ ਕੁਛ ਹੈਗਾ, ਮੈਂ ਤਾਂ ਜਾਣਾ ਯਾਰ।
ਉਹ ਖੜ ਜਾ, ਐ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਮੇਰੇ ਪਿੱਛੇ ਇੱਕ ਰੇਲਵੇ ਟਰੈਕ ਦੇਖ ਰਹੇ ਹੋ, ਜਿਹੜਾ ਕਿ ਟਾਈਮ 10:22 ਹੋ ਚੁੱਕਿਆ। ਬਹੁਤ ਹੀ ਭਿਆਨਕ ਵਲੌਗ ਮੈਂ ਬਣਾਉਣ ਜਾ ਰਿਹਾ ਗਾ। ਇੱਕ bhootiya ਗਡਾਊਨ ਆ ਸਾਡੇ ਪਟੜੀ ਦੇ ਉੱਤੇ ਆ ਕੇ ਇੱਕ ਬੁੜੀ ਮਰ ਗਈ ਸੀਗੀ, ਉਸ ਦੀ ਆਤਮਾ ਕਹਿੰਦੇ ਅੱਜ ਵੀ ਇੱਥੇ ਭਟਕਦੀ ਆ। ਸਾਨੂੰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਤੇ ਟਾਈਮ ਇੱਥੋਂ ਦਾ ਹੁਣ ਕਹਿ ਰਿਹਾ ਸਾਨੂੰ ਵੀ ਇੱਥੋਂ ਮੁੜ ਜਾ। ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਕਰਨਾ ਸ਼ੁਰੂ ਕਰਦੇ ਹਾਂ ਐਕਸਪਲੋਰ। ਤੇ ਇੱਥੇ ਕੋਈ ਨਹੀਂ ਹੈਗਾ, ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਸਾਰੇ ਪਾਸੇ ਹਨੇਰਾ ਹਨੇਰਾ ਛਾਇਆ ਹੋਇਆ ਹੈਗਾ। ਤੇ ਜੇ ਪਹਿਲਾਂ ਆਪਾਂ ਟ੍ਰੇਨ ਦੇ ਟਰੈਕ ਤੋਂ ਆਉਂਦੇ ਦਰਖਤ ਦੀ ਇਹਦੀ ਗੱਲ ਕਰਦੇ ਨਾ, ਦਰਖਤ ਹੀ ਬਹੁਤ ਅਜੀਬ ਤਰੀਕੇ ਦਾ ਬਣਿਆ ਹੋਇਆ ਇੱਥੇ। ਤੁਸੀਂ ਦੇਖ ਸਕਦੇ ਹੋ, ਕੁਝ ਅਜੀਬ ਨਹੀਂ ਲੱਗ ਰਿਹਾ ਤੁਹਾਨੂੰ ਇਹ ਦਰਖਤ ਦੇ ਵਿੱਚ? ਤੁਸੀਂ ਦੇਖ ਸਕਦੇ ਹੋ ਜਿਵੇਂ ਕੋਈ ਹੋਰ ਹੀ ਮੂੰਹ ਜਿਹਾ ਹੁੰਦਾ ਹੈਗਾ। ਦੇਖੋ, ਇਦਾਂ ਦਾ ਦਰਖਤ ਆਪਾਂ ਕਦੇ ਨਹੀਂ ਦੇਖਿਆ ਹੋਣਾ ਕਦੇ, ਜਿਵੇਂ ਕਿਸੇ ਜਾਨਵਰ ਦਾ ਜਾਂ ਕਿਸੇ ਚੀਜ਼ ਦਾ ਪੈਰ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਦਿਖਾਈ ਦਿੰਦਾ ਇਹ। ਸੋ ਇਹ ਆ ਉਹ khandar ਜਿਹੜਾ ਮੈਂ ਤੁਹਾਨੂੰ ਦਿਖਾਉਣ ਦੀ ਗੱਲ ਕਰੀ ਸੀ, ਜਿਹੜੀ ਔਰਤ ਇੱਥੇ ਰਹਿੰਦੀ ਹੁੰਦੀ ਸੀ, ਟ੍ਰੇਨ ਥੱਲੇ ਆ ਕੇ ਮਰ ਗਈ ਸੀ। ਇਹ ਆ ਉਸ ਦਾ ਕਮਰਾ ਦੋਸਤੋ, ਦੇਖ ਲਓ ਧਿਆਨ ਦੇ ਨਾਲ। ਇਹ ਉਹ khandar ਆ, ਘੱਟੋ ਘੱਟ 50-60 ਸਾਲਾਂ ਤੋਂ ਬੰਦ ਪਿਆ ਐਵੇਂ। ਇੱਥੇ ਡਰਾਵਨੀਆਂ ਆਵਾਜ਼ਾਂ ਆਉਂਦੀਆਂ ਰਾਤ ਨੂੰ, ਇੱਥੇ ਕਿਸੇ ਨੂੰ ਵੀ ਆਉਣ ਦੀ ਉਹ ਨਹੀਂ ਹੈਗੀ। ਰਾਤ ਨੂੰ 8 ਵਜੇ ਤੋਂ ਬਾਅਦ ਤਾਂ ਇੱਥੇ ਵੈਸੇ ਹੀ ਆਉਣਾ ਮਨਾ। ਅਸੀਂ ਬਸ ਇੱਕ ਆਏ ਫਿਰਦੇ ਚੈਲੰਜ ਪੂਰਾ ਕਰਨ ਲਈ। ਸੋ ਆਹ ਅਗਲਾ khandar ਤੁਹਾਨੂੰ ਦਿਖਾਵਾਂ ਹੁਣ ਮੈਂ ਜੀ, ਇਹਦੀ ਛੱਤ ਵਗੈਰਾ ਦਿਖਾਵਾਂ ਕੁਛ ਕੀ ਹਾਲਤ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇੱਦਾਂ ਦਾ ਕੁਛ ਇੱਥੇ ਨਜ਼ਰ ਆਉਂਦਾ ਸਾਰਾ ਕੁਛ। ਤੇ ਡਰ ਬੜਾ ਨਜਾਇਜ਼ ਲੱਗੀ ਜਾਂਦਾ ਇੱਥੇ। ਮੈਨੂੰ ਪਤਾ ਹੀ ਮੈਂ ਕਿਵੇਂ ਕਰ ਰਿਹਾ ਹੈਗਾ। ਮੇਰੇ ਨਾਲ ਦਾ ਮੁੰਡਾ ਜਿਹੜਾ ਉਹ ਉੱਧਰ ਜਾ ਕੇ ਮੋਟਰਸਾਈਕਲ 'ਤੇ ਬਹਿ ਗਿਆ ਆਪਣੀ ਅਲੱਗ ਬਾਈਕ 'ਤੇ। ਦੇਖ ਸਕਦੇ ਹੋ ਇੱਥੋਂ ਦਾ ਹਾਲਤ ਕੁਛ ਇੱਦਾਂ ਦੀ ਹੈ। ਸੋ ਜਿਹੜਾ ਆਪਾਂ ਦਰਖਤ ਦੇਖ ਰਹੇ ਹਾਂ ਸਾਹਮਣੇ, ਇਹ ਦਰਖਤ ਨਾ ਇੱਕ ਸ਼ਰਾਪਿਆ ਹੋਇਆ ਦਰਖਤ ਹੈ। ਕਹਿੰਦੇ ਜਿਹੜਾ ਇਹਨੂੰ ਛੂੰਹਦਾ ਉਹਨੂੰ ਬਦਕਿਸਮਤੀ ਮਿਲਦੀ ਹੈਗੀ ਤੇ ਉਹਦਾ ਕੋਈ ਵੀ ਜ਼ਿੰਦਗੀ ਦੇ ਵਿੱਚ ਕੰਮ ਨਹੀਂ ਬਣਦਾ ਜਿਹੜਾ ਇਹਨੂੰ ਛੂੰਹਦਾ ਹੈ। ਦਰਖਤ ਇਹ ਬਹੁਤ ਹੀ ਭਿਆਨਕ ਦਰਖਤ ਹੈ। ਤੁਸੀਂ ਇਹਦੀਆਂ ਟਹਿਣੀਆਂ ਲੌਂਕਦੀਆਂ ਦੇਖ ਸਕਦੇ ਹੋ ਰਾਤ ਨੂੰ, ਤੇ ਬਹੁਤ ਹੀ ਡਰਾਵਨਾ ਦਿਖਾਈ ਦਿੰਦਾ ਇਹ ਦਰਖਤ। ਤੁਸੀਂ ਸਾਹਮਣੇ ਦੇਖ ਸਕਦੇ ਹੋ ਝਾੜੀਆਂ, ਬੀਆਬਾਨ ਪਿਆ ਇੱਥੇ ਸਾਰਾ ਸੁੰਨ ਸਰਾਂ ਏਰੀਆ, ਤੁਸੀਂ ਦੇਖ ਸਕਦੇ ਹੋ। ਪਿੱਛੇ ਨਾ ਚੈੱਕ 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 ਦੀ ਆਵਾਜ਼ ਸੁਣੋ, ਇੱਥੇ ਬਹੁਤ ਹੀ ਡਰਾਵਨੀ ਆਵਾਜ਼ ਇੱਥੇ ਸੁਣਾਈ ਦੇ ਰਹੀ ਹੈਗੀ ਆਪਾਂ ਨੂੰ। ਤੇ ਟਾਈਮ ਮੈਨੂੰ ਲੱਗਦਾ 11 ਘੱਟੋ ਘੱਟ ਵੱਜ ਚੁੱਕੇ ਹੈਗੇ ਇੱਥੇ। ਤੇ ਇੱਥੇ ਕਿੰਨਾ ਡਰ ਲੱਗ ਰਿਹਾ, ਆਵਾਜ਼ ਆ ਰਹੀ ਹੈ, ਦੇਖ ਕੁਛ ਰਿਹਾ ਨਹੀਂ। ਇਹ ਤੁਸੀਂ ਦੇਖੋ, ਆਵਾਜ਼ ਆ ਰਹੀ ਹੈ, ਦੇਖ ਕੁਛ ਰਿਹਾ ਨਹੀਂ। ਇਹ ਰਾਤ ਨੂੰ ਇੱਥੋਂ ਟ੍ਰੇਨ ਲੰਘ ਰਹੀ ਹੈਗੀ, ਘੱਟੋ ਘੱਟ ਟਾਈਮ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਉੱਪਰ ਆਏਗਾ?
ਇਕੱਲੇ ਨੂੰ ਡਰ ਲੱਗਦਾ।
ਢਹਿ ਢੇਰੀ ਹੋਈਆਂ ਹੋਈਆਂ ਪੌੜੀਆਂ ਇੱਥੋਂ ਦਾ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਮਾਹੌਲ ਰਾਤ ਦਾ ਇੱਥੋਂ ਦਾ ਕਾਫੀ ਡਰਾਵਨਾ ਬਣਾਉਂਦੀਆਂ ਨੇ। ਆਪਾਂ ਨੂੰ ਚੈਲੰਜ ਪੂਰਾ ਐਕਸੈਪਟ ਕਰਨ ਲਈ ਇੱਥੇ ਆਉਣਾ ਪਿਆ। ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰਾ ਕੁਝ ਢਹਿ ਢੇਰੀ ਹੋ ਚੁੱਕਿਆ ਹੈਗਾ ਇੱਥੇ। ਤੇ ਹੁਣ ਆਪਾਂ ਇੱਧਰੋਂ ਅੱਗੇ ਚੱਲਦੇ ਆਂਗੇ, ਤੁਹਾਨੂੰ ਅਗਲਾ ਪਾਸਾ ਦਿਖਾਉਂਦੇ ਹਾਂ ਅੰਦਰਲੇ ਪਾਸੋਂ ਜਾ ਕੇ।
ਸੋ ਜੋ ਮੇਰੇ ਪਿੱਛੇ ਬਿਲਡਿੰਗ ਆ, ਜੇਕਰ ਆਪਾਂ ਇਹਦੀ ਗੱਲ ਕਰਾਂ, ਮੈਂ ਵਿੱਚੋਂ ਦੀ ਤੁਹਾਨੂੰ ਵਿੱਚੋਂ ਵੀ ਦਿਖਾਉਣਾ, ਪਰ ਆਪਾਂ ਨੂੰ ਲੱਗ ਰਿਹਾ ਥੋੜ੍ਹਾ ਜਿਹਾ ਡਰ, ਪਰ ਇਹਦੇ ਅੰਦਰ ਜਾਵਾਂਗੇ ਹੁਣ, ਤੁਹਾਡੇ ਲਈ ਜਾਊਂਗਾ ਮੈਂ ਅੰਦਰ ਇਹਦੇ। ਤੇ ਤੁਸੀਂ ਦੇਖੋ ਸਾਹਮਣੇ ਕਿਵੇਂ ਬਰਾਮਤਾ ਹੋਈ ਪਈ ਹੈਗੀ ਇੱਥੇ, ਤੇ ਸਾਹਮਣੇ ਥੱਲੇ ਕੁਛ ਇਦਾਂ ਦਾ ਹਾਲ ਹੈ, ਬਰਾਨੀ ਹੋਈ ਪਈ ਹੈ, ਮੀਂਹ ਮੂੰਹ ਦਾ ਪਾਣੀ ਇੱਥੇ ਆਹ ਉੱਪਰੋਂ ਕਣਕ ਵਾਲੇ ਉਹੀ ਆ ਗਏ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਰੀਆਂ ਚੀਜ਼ਾਂ ਕੁਛ ਇਦਾਂ ਦਾ ਨਜ਼ਰ ਆਉਂਦਾ ਤੇ ਬਹੁਤ ਹੀ ਡਰਾਵਨਾ ਇੱਥੇ ਭੈ ਲੱਗ ਰਿਹਾ ਹੈਗਾ, ਕਿਉਂਕਿ ਅਕਸਰ ਹੀ ਇੱਥੇ ਜਿਹੜੀ ਬੰਦ ਪਈ ਜਗ੍ਹਾ ਹੁੰਦੀ ਹੈ ਉਹਨਾਂ ਥਾਵਾਂ 'ਤੇ ਭੂਤਾਂ ਦਾ ਵਾਸ ਵਗੈਰਾ ਹੁੰਦਾ ਵੀ ਹੈ, ਕਿਉਂਕਿ ਜਿਹੜੀਆਂ ਬੰਦ ਜਗ੍ਹਾਵਾਂ ਹੁੰਦੀਆਂ ਉੱਥੇ ਕੋਈ ਸਫਾਈ ਵਗੈਰਾ ਨਹੀਂ ਹੁੰਦੀ। ਉਸ ਥਾਵਾਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਮਿਲਣੀਆਂ ਅਕਸਰ ਹੀ ਚੇਤਾਵਨੀ ਦਾ ਪਹਿਰਾ ਹੁੰਦੀਆਂ ਹੈਗੀਆਂ। ਸੋ ਤੁਸੀਂ ਦੇਖ ਸਕਦੇ ਹੋ। ਸੋ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਹਾਂ, ਇਹ ਆਪਾਂ ਕਵਰ ਕੀਤਾ। ਹੁਣ ਚੱਲਣਾਗਾ ਆਪਾਂ ਇੱਧਰਲੇ ਪਾਸੇ ਦੂਜੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਹ ਇੱਥੋਂ ਦਾ ਦੂਜਾ ਦਰਖਤ ਜਿਹੜਾ ਤੁਸੀਂ ਦੇਖ ਰਹੇ ਹੋਗੇ ਸਾਹਮਣੇ, ਇਹ ਦਰਖਤਾਂ ਦੀ ਕੁਝ ਕਹਾਣੀ ਸੇਮ ਹੀ ਹੈ। ਇੱਕ ਦਰਖਤ ਇੱਥੇ ਹੋਰ ਆ ਜਿਹੜਾ ਤੁਹਾਨੂੰ ਦਿਖਾਵਾਂਗੇ, ਉਹਦੇ ਆਲੇ ਦੁਆਲੇ ਨਾ ਇੱਕ ਵੀ ਪੱਤਾ ਨਹੀਂ ਆਇਆ, ਆਸੇ-ਪਾਸੇ ਸਾਰੇ ਦਰਖਤ ਹਰੇ ਭਰੇ ਹੈਗੇ, ਪਰ ਉਹ ਦਰਖਤ ਇੰਨਾ ਸੁੱਕਿਆ ਪਿਆ ਹੈਗਾ ਨਾ, ਉਹਦੇ ਉੱਤੇ ਵੀ ਕੋਈ ਨਾ ਕੋਈ ਚੀਜ਼ ਦਾ ਵਾਸ ਹੈਗਾ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ ਉਹ ਵੀ ਤੁਹਾਨੂੰ ਅੱਗੇ ਦਿਖਾ ਰਹੇ ਹਾਂਗੇ। ਗੱਲ ਕਰੀਏ ਆਪਾਂ ਇੱਥੋਂ ਦੇ ਦਰਖਤਾਂ ਦੀ, ਇੱਥੇ ਦਰਖਤਾਂ ਤੇ ਵੀ ਆਸੇ-ਪਾਸੇ ਆ ਗਾਨੀਆਂ ਗੁੰਨੀਆਂ ਬੰਨੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਬੜਾ ਖਤਰਨਾਕ ਕੰਮ ਕਰਿਆ ਹੋਇਆ ਇੱਥੇ, ਆ ਗਾਨੀਆਂ ਗੁੰਨੀਆਂ ਬੰਨੀਆਂ ਹੋਈਆਂ ਦਰਖਤਾਂ ਦੇ ਉੱਤੇ। ਹੁਣ ਆ ਗਏ ਆਪਾਂ ਦੂਜੀ ਸਾਈਡ ਇਹ ਵਾਲੇ ਕੋਲੇ, ਤੇ ਬਈ ਇੱਥੇ ਹੈ ਨਹੀਂਗਾ ਕੋਈ ਵੀ, ਸੁੰਨ ਮਸਾਨ ਆ ਜਮਾਂ। ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਇਕੱਲਾ ਹੀ ਫਿਰਦਾ ਗਾ। ਹੁਣ ਤਾਂ ਮੁੰਡਾ ਜਿਹੜਾ ਨਾਲ ਆਇਆ ਸੀਗਾ ਉਹ ਵੀ ਪਿੱਛੇ ਹਟ ਗਿਆ, ਕਹਿੰਦਾ ਪਿੱਛੇ ਖੜਾ ਹੈਗਾ। ਆਪਾਂ ਇੱਥੋਂ ਤੁਹਾਨੂੰ ਦਿਖਾਉਂਦੇ ਆ, ਦੇਖੋ ਕਿਵੇਂ ਸੁੰਨ ਮਸਾਨ ਪਈ ਆ ਇੱਥੇ, ਕੋਈ ਨਹੀਂ ਹੈਗਾ ਇਸ ਟਾਈਮ ਇੱਥੇ, ਇਹ ਦੇਖ ਸਕਦੇ ਹੋ। ਤੇ ਜ਼ਮੀਨ ਕੁਛ ਇਸ ਤਰ੍ਹਾਂ ਦਾ ਇੱਥੇ ਕੂੜਾ ਫੈਲਿਆ ਹੋਇਆ ਹੈਗਾ। ਹੁਣ ਯਾਰ ਚੜ੍ਹਨ ਜਾ ਰਹੇ ਹਾਂਗੇ ਆਪਾਂ ਉੱਪਰ, ਉੱਪਰੋਂ ਦਿਖਾਉਂਦੇ ਹਾਂ ਤੁਹਾਨੂੰ ਇਹ ਕਿੱਦਾਂ ਦਾ ਦਿਖਾਈ ਦਿੰਦਾ। ਆਪਣੇ ਨਾਲ ਦਾ ਸਾਥੀ ਮੁੰਡਾ ਜਿਹੜੇ ਨੂੰ ਮੈਂ ਨਾਲ ਲੈ ਕੇ ਆਇਆ ਹੋਇਆ। ਸੋ ਆਪਾਂ ਦੂਜੀਆਂ ਪੌੜੀਆਂ ਤੇ ਇਹਦੀਆਂ ਤੇ ਪਹੁੰਚ ਚੁੱਕੇ ਆਂਗੇ। ਤੇ ਡਰਾਵਨਾ ਮਾਹੌਲ ਇੱਥੇ ਕਾਫੀ ਬਣਿਆ ਹੋਇਆ ਆਪਣੇ ਲਈ, ਸੋ ਖਤਰਨਾਕ ਕੰਮ ਹੈ ਇੱਥੇ। ਆਹ ਗੋਲੇ ਜਿਹੇ ਹੈਗੇ ਕੁਛ, ਇਹਨਾਂ ਦੇ ਵਿੱਚ ਪਹਿਲਾਂ ਕਣਕ ਪਾਈ ਜਾਂਦੀ ਸੀ, ਪਹਿਲਾਂ ਵਾਲੇ ਟਾਈਮਾਂ ਤੋਂ ਖਾਲੀ ਪਏ ਹੈਗੇ, ਤੁਸੀਂ ਦੇਖ ਸਕਦੇ ਹੋ। ਇਹਦੇ ਕੁਛ ਉੱਪਰਲਾ ਵੀ ਉਹ ਇਦਾਂ ਦਾ ਹੈਗਾ।
ਇਹਦੇ ਆਲੇ ਦੁਆਲੇ ਨੇੜੇ ਤੇੜੇ ਦੇ ਜਿਹੜੇ ਘਰ ਆ ਸਾਰੇ ਸੁੰਨ ਮਸਾਨ ਹੋਈ ਪਈ ਆ ਹੁਣ, ਜਮਾਂ ਸੁੰਨ ਮਸਾਨ ਆ ਇੱਥੇ, ਤੁਸੀਂ ਦੇਖ ਸਕਦੇ ਹੋ।
ਹੁਣ ਇੱਥੋਂ ਦਾ ਜਿਹੜਾ ਆਲੇ ਦੁਆਲੇ ਦਾ ਏਰੀਆ ਸਾਰਾ ਸੁੰਨ ਮਸਾਨ ਹੋ ਗਿਆ, ਜਮਾਂ ਚਿੜੀ ਵੀ ਨਹੀਂ ਫਰਕਦੀ ਇੱਥੇ। ਅਤੇ ਅਸੀਂ ਆ ਜਿਹੜੇ ਦੋ ਜਣੇ ਇੱਥੇ ਫਿਰਦੇ ਆਂਗੇ ਹੈ ਨਾ, ਅਤੇ ਬਹੁਤ ਔਖਾ ਕੰਮ ਸਾਨੂੰ ਲੱਗੀ ਜਾਂਦਾ ਇੱਥੇ ਡਰ, ਜੇ ਸੱਚੀ ਗੱਲ ਦੱਸੀਏ ਤਾਂ ਸਾਡਾ ਜੀਅ ਕਰਦਾ ਵੀ ਇੱਥੋਂ ਭੱਜ ਜਾਈਏ ਕਿਹੜੇ ਵੇਲੇ ਬਸ।
ਦੇਖੋ ਇੱਥੇ ਨਾ ਨੇੜੇ ਕੋਈ ਚੀਜ਼ ਦਿਖ ਰਹੀ ਆ ਮੂਵਮੈਂਟ ਕਰਦੀ ਹੋਈ, ਆਪਾਂ ਨੂੰ ਤੁਹਾਨੂੰ ਦਿਖਾਉਣਾ। ਇੱਧਰਲੇ ਪਾਸੇ ਦੀ ਮੂਵਮੈਂਟ ਕਰਦੀ ਹੋਈ ਤੁਹਾਨੂੰ ਕੋਈ ਚੀਜ਼ ਨਜ਼ਰ ਆਊਗੀ। ਲਓ ਦੇਖੋ ਬਾਈ, ਉੱਥੇ ਕੁਝ ਹੈਗਾ ਯਾਰ, ਹੈਗਾ ਨਾ, ਮੂਵਮੈਂਟ ਕਰੀ ਜਾਂਦੀ ਉੱਥੇ, ਹੈਗਾ ਨਾ ਉੱਥੇ ਕੁਝ।
ਬਾਈ ਕੁਛ ਹੈਗਾ, ਮੈਂ ਤਾਂ ਜਾਣਾ ਯਾਰ।
ਉਹ ਖੜ ਜਾ, ਐ ਨਹੀਂ।
ਹਾਂਜੀ, ਆ ਉਹੀ ਪੇੜ ਆ ਜਿਹੜੀ ਦੀ ਆਪਾਂ ਵੀਡੀਓ ਵਿੱਚ ਤੁਹਾਡੇ ਨਾਲ ਪਿੱਛੇ ਗੱਲ ਕਰੀ ਸੀ। ਤੁਸੀਂ ਦੇਖੋ ਹੋਰ ਸਾਰੇ ਦਰਖਤ ਹਰੇ ਭਰੇ ਨੇ ਇਸ ਦੇ ਆਲੇ ਦੁਆਲੇ, ਇਕੱਲਾ ਇਹੀ ਦਰਖਤ ਸੁੱਕਿਆ ਹੋਇਆ। ਦੱਸਿਆ ਜਾਂਦਾ ਕਹਿੰਦੇ ਇਹਦੇ ਕੋਈ ਨੇੜੇ ਤੇੜੇ ਦੀ ਵੀ ਨਹੀਂ ਲੰਘਦਾ, ਜਿਹੜਾ ਲੰਘਦਾ ਉਹਦੇ ਨਾਲ ਬਹੁਤ ਬੁਰੀ ਹੁੰਦੀ ਹੈਗੀ।
ਬਾਹਰ ਤੋਂ ਵਿਊ ਇਦਾਂ ਦਾ ਆਉਂਦਾ। ਇਹ ਉਸ ਦਾ ਜਿਹੜਾ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਇਆ, ਇਹ ਇੱਥੇ ਦਰਖਤ ਹੈ ਇੱਕ, ਇਹ ਵੀ ਬਹੁਤ ਸ਼ਰਾਪਿਤ ਦਰਖਤ ਹੈਗਾ ਇੱਥੇ, ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਅੱਗੇ ਤੋਂ ਦਿਖਾਉਂਦੇ ਆਂਗੇ ਦਾ ਮਾਹੌਲ, ਤੇ ਆਹ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇੱਥੇ ਕੀ ਕੁਝ ਹੋ ਸਕਦਾ ਹੈਗਾ। ਜਿਵੇਂ ਕਿ ਆਹ ਪੇੜ ਹੈਗਾ ਇੱਥੋਂ ਦਾ, ਥੱਲੇ ਨੂੰ ਐ ਟਾਹਲੀਆਂ ਲਮਕੀ ਜਾਂਦੀਆਂ ਇਹਦੀਆਂ। ਹੁਣ ਪੂਰਾ ਮੈਨੂੰ ਵੀ ਭੈ ਲੱਗ ਰਿਹਾ ਹੈਗਾ, ਪੂਰਾ ਭੈ ਜਿਹਾ ਆਈ ਜਾਂਦਾ ਹੈਗਾ, ਮੈਨੂੰ ਐ ਲੱਗੀ ਜਾਂਦਾ ਵੀ ਮੈਂ ਕਿਹੜੇ ਵੇਲੇ ਇੱਥੋਂ ਵਗ ਜਾਂ। ਸੋ ਆਪਾਂ ਇੱਥੋਂ ਜਾ ਨਹੀਂ ਸਕਦੇ, ਆਪਾਂ ਚੈਲੰਜ ਲਿਆ ਹੋਇਆ ਇੱਥੋਂ ਦਾ ਬਲੌਗ ਬਣਾਉਣ ਦਾ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਦਾ ਮੁੰਡਾ ਉੱਧਰ ਹੀ ਬੈਠਾ। ਸੋ ਇਹ ਇੱਥੋਂ ਦੀ ਹੌਂਟਡ ਜਗ੍ਹਾ, ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਆਪਾਂ ਬਾਹਰੋਂ ਬਾਹਰੋਂ ਐਕਸਪਲੋਰ ਕਰ ਰਹੇ ਹਾਂਗੇ। ਇੱਥੇ ਕਾਫੀ ਟਾਈਮ ਪਹਿਲਾਂ ਇਹ ਇੱਕ ਅਨਾਜ ਮੰਡੀ ਹੁੰਦੀ ਸੀਗੀ, ਤੇ ਹੁਣ ਇੱਥੋਂ ਦੀ ਹੌਂਟਡ ਜਗ੍ਹਾ ਦੇ ਵਿੱਚੋਂ ਮਸ਼ਹੂਰ ਹੋ ਚੁੱਕੀ ਹੈਗੀ ਇਹ। ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਇਹਦਾ ਹਾਲ, ਇੱਥੋਂ ਦੀ ਦਾਣੇ ਥੱਲੇ ਆਉਂਦੇ ਹੁੰਦੇ ਸੀਗੇ। ਸੋ ਹੁਣ ਤਾਂ ਬਸ ਇੱਥੇ ਬਰਾਨੀ ਹੋ ਚੁੱਕੀ ਹੈ। ਕਿੱਦਾਂ ਦੇ ਲਿਫਾਫੇ ਵਗੈਰਾ ਸਾਰਾ ਕੁਝ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਕਾਫੀ ਆਵਾਜ਼ਾਂ ਵਗੈਰਾ ਕਹਿੰਦੇ ਆਉਂਦੀਆਂ ਰਾਤ ਨੂੰ। ਇਹਦੇ ਨਾਲ ਹੀ ਪਰਲੇ ਪਾਸੇ ਰੇਲ ਦੀ ਪਟੜੀ ਹੈ, ਜਿੱਥੋਂ ਆਪਾਂ ਬਲੌਗ ਸ਼ੁਰੂ ਕੀਤਾ ਸੀ। ਸੋ ਰੇਲ ਲੰਘਦੀ ਹੈ, ਇਸਦੇ ਨਾਲ ਹੀ ਘਰ ਵਗੈਰਾ ਵੀ ਹੈਗੇ ਨੇ, ਪਰ ਉਹ ਥੋੜ੍ਹੀ ਜਿਹੀ ਦੂਰੀ 'ਤੇ ਨੇ। ਇੱਥੇ ਕੋਈ ਵੀ ਬੰਦਾ ਰਾਤ ਨੂੰ ਤੁਹਾਨੂੰ ਨਜ਼ਰ ਨਹੀਂ ਆਉਣਾ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਬੰਦਾ ਇੱਥੇ ਨਜ਼ਰ ਨਹੀਂ ਆਉਣਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ, ਕਿਉਂਕਿ ਹਰੇਕ ਕੋਈ ਡਰਦਾ ਹੈਗਾ ਇੱਥੇ ਆਉਣ ਤੋਂ, ਤੇ ਇੱਥੇ ਆ ਕੇ ਕੋਈ ਰਾਜੀ ਨਹੀਂ ਹੈਗਾ। ਤੁਸੀਂ ਇੱਥੋਂ ਦੀ ਹਾਲਤ ਚੈੱਕ ਕਰ ਹੀ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਇਸ ਦੀ ਨਜ਼ਰ ਮਰਵਾਉਂਦੇ ਹਾਂ ਇੱਕ ਵਾਰ।
ਤੇ ਆ ਗਿਆ ਇਸ ਦਾ ਜੋ ਸੜਕ ਤੇ ਹਿੱਸਾ ਹੈ, ਪਰ ਇੱਥੇ ਜਮਾਂ ਸੁੰਨ ਮਸਾਨ ਹੋਈ ਪਈ ਹੈਗੀ ਹੁਣ। ਤੇ ਪੌੜੀਆਂ ਦਾ ਤੁਸੀਂ ਹਾਲ ਦੇਖ ਸਕਦੇ ਹੋ ਕਿਵੇਂ ਢਹਿ ਚੁੱਕੀਆਂ ਇੱਥੋਂ ਦੀਆਂ। ਇੱਥੋਂ ਦੀ ਤੁਸੀਂ ਦੇਖ ਸਕਦੇ ਹੋ ਹਾਲਤ ਕੀ ਬੀਆਬਾਨ ਇੱਥੇ ਹੋ ਚੁੱਕਿਆ, ਊਬੜ ਖਾਬੜ ਸਾਰਾ ਕੁਝ, ਢਹਿ ਚੁੱਕੀਆਂ ਕੰਧਾਂ ਕੁੰਧਾਂ, ਤੁਸੀਂ ਦੇਖ ਸਕਦੇ ਹੋ।
ਆਪਾਂ ਪਹੁੰਚ ਚੁੱਕੇ ਹਾਂਗੇ ਉੱਥੋਂ ਘਰੇ। ਇਦਾਂ ਦਾ ਉੱਥੇ ਕੁਝ ਵੀ ਨਹੀਂ ਹੈਗਾ ਯਾਰ, ਤੇ ਆਪਾਂ ਨੂੰ ਲੱਗ ਰਿਹਾ ਸੀ ਇੱਥੇ ਬਹੁਤ ਡਰ। ਇਹ ਬਸ ਇੱਕ ਨਾ ਅਫਵਾਹਾਂ ਉਡਾਈਆਂ ਹੋਈਆਂ ਹੁੰਦੀਆਂ, ਇਦਾਂ ਦਾ ਇੱਥੇ ਕੁਝ ਨਹੀਂ ਹੁੰਦਾ। ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਉੱਥੇ ਇਦਾਂ ਦਾ ਕੁਝ ਹੈ, ਤਾਂ ਕਰਕੇ ਅਸੀਂ ਕਵਰ ਕਰਨ ਵਗ ਗਏ। ਸੋ ਆਪਾਂ ਬਿਲਕੁਲ ਸਹੀ ਸਲਾਮਤ ਜੀ ਘਰੇ ਪਹੁੰਚ ਗਏ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਬਣਾਉਣ ਦੇ ਉੱਤੇ ਮਿਹਨਤ ਬਹੁਤ ਲੱਗਦੀ ਹੈ। ਅਸੀਂ ਰਾਤ ਨੂੰ ਰਿਸਕ ਲੈ ਕੇ ਉੱਥੇ ਗਏ ਹੈਗੇ, ਹੈ ਨਾ। ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।